ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਆ ਵੀ ਸਾਰੇ ਦੇ ਘਰ ਪਰਿਵਾਰ ਠੀਕ ਹੈ। ਲਓ ਬਾਬਿਓ, ਤੇ ਲਾਈਏ ਬਈ ਓਲੇ ਕਬੂਤਰਾਂ ਦੇ ਛੇਤੀ ਛੇਤੀ। ਚੱਕਰ ਕੀ ਅੱਜ ਹੋ ਗਏ ਲੇਟ ਯਾਰ ਹਨਾ, ਸਾਰਿਆਂ ਤੋਂ ਪਹਿਲੇ ਨੰਬਰ ਤੇ ਗੁਲਾਬੀ ਟੌਰੀ ਵਾਲਾ, ਤੇ ਅੱਧਾ ਘੰਟਾ ਲੇਟ ਹੋ ਗਏ ਬਈ। ਚੱਕਰ ਕੀ ਆ, ਰਾਤ ਹੀ ਨਹੀਂ ਪਤਾ ਲੱਗਿਆ ਕਦੋਂ ਨੀਂਦ ਨੂੰਦ ਆ ਗਈ ਨਾ, ਥੱਕੇ ਵਾਲੇ ਸੀਗੇ ਤੜਕੇ ਤਿੱਕਰ ਵੀ ਹੁਣੇ ਹੀ ਜਾਗ ਆਈ ਬਸ ਸਿੱਧੀ ਹਨਾ, ਤੇ ਮੈਂ ਸੂਰਜ ਵੱਜਾ ਸੇਕਾ ਵੱਜਾ, ਨਹੀਂ ਜਾਗ ਨਹੀਂ ਹੋਣੀ ਸੀ, ਅੰਦਰ ਅੰਦਰ ਪਿਆ ਹੁੰਦਾ ਤਾਂ ਮੈਂ। ਤੇ ਬਈ ਇਧਰੋਂ ਆਹ ਕਬੂਤਰੀ ਪਲਟਾਈ ਆ ਆਪਣੀ ਇੱਕ ਸੱਜੀ ਗੁਲਾਬੀ ਬਗਲ ਵਾਲੀ ਕਾਲੀ ਚੀਨੀ, ਤੇ ਆ ਟੂਸੇ ਡੰਡੇ ਦੇ ਅੱਜ ਗੇੜੇ ਆ। ਇਹਨੂੰ ਵੀ ਵੈਸੇ ਤਾਂ ਪਲਟਾਇਆ, ਪਰ ਇਹਦੇ ਅੰਦਰ ਕੁਝ ਨਹੀਂ ਸੀਗਾ, ਸਿਰਫ ਪਾਣੀ ਸੀਗਾ ਇੱਕ ਦੋ ਐਮ ਐਲ। ਤੇ ਪਰਲੀ ਕਬੂਤਰੀ ਅੰਦਰ ਯਾਰ ਵਾਹਵਾ ਸਮਾਨ ਪਿਆ ਸੀ। ਆ ਦੇਖੋ ਲੈ, ਹੁਣ ਤੁਸੀਂ ਆਪ ਹੀ ਹਿਸਾਬ ਨਾਲ ਵੀ ਆਹ ਕਬੂਤਰ ਤੰਦਰੁਸਤ ਆਖਾਂਗੇ ਆਪਾਂ। ਉਹ ਮੈਂ ਨਾ ਇਹਨੂੰ ਬਦਾਮ ਵੀ ਘੱਟ ਪਾਇਆ ਸੀਗਾ, ਦੂਜੀ ਨੂੰ ਪਾਏ ਸੀ ਮੈਂ ਸੱਤ ਸੱਤ, ਇਹਨੂੰ ਮੈਂ ਛੇ ਹੀ ਪਾਏ ਸੀ, ਮੈਨੂੰ ਪਤਾ ਖਿੱਚਦੀ ਨਹੀਂ। ਛੇਆਂ ਚ ਵੀ ਇੱਕ ਰੱਖ ਕੇ ਇੱਕ ਹਿਸਾਬ ਤੇ ਸਿਰਫ ਪੰਜ ਬਦਾਮ ਖਿੱਚਿਆ ਕਬੂਤਰੀ ਨੇ ਐਡੀ ਦਿਨ ਤੇ ਰਾਤ 'ਚ, ਠੀਕ ਹੈ। ਮਾੜੀ ਗੱਲ ਹੈ ਯਾਰ, ਚਲੋ ਕੋਈ ਨਾ, ਆਪ ਛੱਡਦੇ ਜਿਹੜੇ ਕੋਈ ਛੱਡਣ ਵਾਲੇ ਮਾੜੇ ਮੋਟੇ ਛੱਡਾਂਗੇ, ਬਾਹਲੇ ਨਹੀਂ ਛੱਡਦੇ ਕਬੂਤਰ ਬਸ ਆਪਾਂ। ਤੇ ਆਪਣੀ ਗੇੜਿਆਂ ਵਾਲੀ ਕਬੂਤਰੀ ਵੀ ਛੱਡ ਦਈਏ ਬਈ, ਇਹਨੂੰ ਦਿੱਤਾ ਹੈ ਤੀਹ ਐਮ ਐਲ ਪਾਣੀ, ਠੀਕ ਹੈ, ਤੀਹ ਐਮ ਐਲ ਪਾਣੀ। ਚੱਲ ਖੰਡ ਕਰਾਂ। ਤੇ ਕਾਲੀ ਚੀਨੀ ਸੱਜੀ ਗੁਲਾਬੀ ਬਗਲ ਵਾਲੀ ਬਈ, ਇਹਨੂੰ ਦਿੱਤਾ ਵੀਹ ਐਮ ਐਲ ਪਾਣੀ, ਤੇ ਇਹਦਾ ਵੀ ਮਾਰਦੀ ਉਹਲਾ। ਚੱਲ ਚੱਲ ਚੱਲ। ਤੇ ਇੱਕ ਇਹ ਹੋ ਗਈ ਟੂਸੇ ਟੌਰੀ ਵਾਲੀ ਬਈ, ਇਹਨੂੰ ਵੀ ਪਾਣੀ ਤੇ ਕਰਤਾ ਅੱਜ, ਪਹਿਲਾ ਪਾਣੀ ਲਾਇਆ ਇਹਨੂੰ ਛੇ ਸੱਤ ਐਮ ਐਲ। ਚੱਲ ਬਈ, ਇਹਦਾ ਵੀ ਮਾਰ ਦੇ ਓਲਾ। ਚੱਲ ਚੱਲ ਚੱਲ। ਓਕੇ ਰਿਪੋਰਟ। ਤੇ ਇੱਕ ਟੌਰੀ ਵਾਲਾ ਛੱਡਿਆ ਸੀ ਤੇ ਇੱਕ ਟੂਸੇ ਟੌਰੀ ਵਾਲਾ ਛੱਡਿਆ ਸੀ, ਬੁੱਧੂ ਬਾਅਦ ਚ ਦੀ ਵੀਡੀਓ ਨਹੀਂ ਬਣਾਈ ਮੈਂ। ਤੇ ਇੱਕ ਇਹ ਕਬੂਤਰੀ ਛੱਡ ਦਗੇ ਬਈ ਨਵਿਆਂ ਚੋਂ, ਹਰੀ ਗੁਲਾਬੀ ਕਾਂਤ ਵਾਲੀ, ਇਹ ਵੀ ਪਲਟ ਕੇ ਛੱਡੀ ਅੱਜ, ਠੀਕ ਹੈ। ਤੇ ਬਸ ਲਗਭਗ ਆਹੀ ਉਡਾਏ ਆ ਕਬੂਤਰ ਕੋਈ ਚਾਰ ਪੰਜ ਕੁ ਮੇਰੇ ਹਿਸਾਬ ਨਾਲ, ਤੇ ਬਹੁਤ ਆ ਯਾਰ, ਬਸ ਇਹ ਤੋਂ ਵੱਧ ਨਹੀਂ ਉਡਾਉਂਦੇ ਹੈਗੇ। ਚੱਕਰ ਕੀ ਆ, ਗੁਲਾਬੀ ਕੱਛਾਂ ਵਾਲੀ ਵੀ ਪਲਟੀ ਬਈ ਮੈਂ ਦੋ ਤਿੰਨ ਵਾਰੀ। ਆ ਦੇਖੋ, ਦੇਖੋ ਆ, ਇੱਕ ਤਾਂ ਇਹ ਰੂਹ ਹੀ ਤੁਹਾਨੂੰ ਪਤਾ ਆਪਣਾ ਨਾ, ਇੱਕ ਇਹ ਸਾਰਾ ਕੁਝ ਦੇਖ ਕੇ ਤੜਕੋ ਤੜਕੀ ਮਨ ਖਰਾਬ ਕਰ ਦਿੰਦੇ ਆ ਪਤੰਦਰ ਯਾਰ। ਆਹ ਕਬੂਤਰੀ ਨਹੀਂ ਛੱਡਦੇ ਬਈ, ਇਹ ਵੀ ਪਾਣੀ ਤੇ ਕਰਨੀ ਸੀ ਵੈਸੇ ਤਾਂ, ਪਰ ਇਹ ਪਲਟਾਈ ਆ ਦੋ ਵਾਰੀ ਯਾਰ, ਤੇ ਇਹਦੇ ਅੰਦਰੋਂ ਸਮਾਨ ਨਿਕਲਿਆ ਨਹੀਂ, ਔਖੀ ਬਾਹਲੀ ਹੋਈ, ਮੈਂ ਰਹਿਣ ਦੇ ਯਾਰ। ਚੋਬਰ ਵੀ ਆ ਗਿਆ ਮੇਰੇ ਵੀਰੋ, ਤੇ ਅੱਜ ਫੇਰ ਇੱਥੋਂ ਕਬੂਤਰਾਂ ਦੇ ਓਲੇ ਲਾਉਂਦਾ, ਕਹਿੰਦਾ ਬਾਜੀ ਛੱਡਣੀ ਆ ਤੇਰੇ ਨਾਲ ਬੱਚਿਆਂ ਵਾਲੀ। ਮੈਂ ਵੀ ਚੱਲ ਫਿਰ ਲੱਗ ਗਈ ਓਲੇ ਕੱਢ ਕੱਢ ਜਿਹਦੇ ਜਾਨਵਰਾਂ ਦੇ। ਚਲੋ ਜੀ, ਇਹ ਨੌ ਵਜੇ ਵਾਲੀ ਬਾਜੀ ਆ ਆਪਣੀ। ਚੱਲ ਆ ਉਹਨਾਂ ਦੇ ਆਖਣ ਨੂੰ ਛਤਰੀ ਚ ਨਾ ਮਾਰੀ ਟੇਢਾ ਇਹ ਕਰਕੇ ਕਿਤੇ ਆ ਵੇਖ ਹੀ ਜਾਂਦਾ ਗੋਲੀ ਵਾਂਗੂ ਵੇਖ ਨਿਕਲਦੇ ਆ, ਇਹਦਾ ਵੀ ਲਾ ਹੀ ਦੇ।
ਆ ਟੇਢਾ ਹੋ ਗਿਆ ਸੀ ਉਹਦੇ।
ਉਹ ਉਹ ਮੁੱਦਾ ਹੋ ਕੇ ਬਚ ਤਾਂ ਹੁਣ ਪਰ ਤਾਂ ਹੁਣ ਪਰ ਡਿੱਗ ਪਈ ਉਧਰ ਬਚਾਇਆ।
ਉਹਦੇ ਵਾਂਗੂ ਟੇਢਾ।
ਲਓ ਵੀ ਉਹ ਮਾਰਦਾ ਉਹਲੇ ਰੱਬ ਜੀ ਲਾ ਆਂਦਾ। ਚੱਲ ਭਾਈ, ਜਿਹੜੇ ਦੋ ਹੋਰ ਇਹਨਾਂ ਦਾ ਵੀ ਲਾ ਦੇ ਓਲਾ ਰਲ ਕੇ ਨਾ ਵਿੱਚ ਹੀ।
ਪੁੱਛਦੀ ਸਿੱਧੀ ਪੁੱਛਦੀ ਮੋਤੀ ਪੁੱਛਦੀ।
ਚ- ਇਹ ਮੋਤੀ ਪੁਸ਼ਤੀ ਲਾ ਚੱਲ ਫਿਰ।
ਏ ਆ ਚੋ ਨਿਕਲਿਆ ਇਹਨੂੰ ਅਮਰੀਕੀ ਨੂੰ ਮਾਰ ਸਿੱਧਾ ਗਾਂਹ ਨੂੰ। ਅਮਰੀਕੀ ਅਮਰੀ ਨਹੀਂ ਨਹੀਂ ਅਮਰੀਕੀ ਐ ਮਾਰਦਾ ਹੁੰਦਾ ਐ ਕਰਕੇ, ਇਹ ਆਇਆ ਐ ਵਾਲਾ ਮਾਰਦਾ ਹੁੰਦਾ ਅੰਦਰ। ਸਾਡਾ ਅਮਰੀਕੀ ਉਸਤਾਦ, ਕਈ ਕਈ ਅਮਰੀਕੀ ਦੇ ਫੇਵਰ 'ਚ ਹੀ ਬੋਲੀ ਜਾਂਦੇ ਆ। ਅਗਰ ਤੁਸੀਂ ਬਈ ਉਹਦੇ ਨਾਲ ਮਜ਼ਾਕ ਨਾ ਕਰਿਆ ਕਰੋ, ਤੇ ਤੁਹਾਨੂੰ ਤਾਂ ਗੱਲਾਂ ਦੱਸਤੀਆਂ ਨਾ ਸੀ ਵੀ ਕੀ ਕੋਈ ਕਰਦਾ ਉਹ, ਤੇ ਤੁਸੀਂ ਆਖੋਗੇ ਵੀ ਟੰਬਾ ਫੇਰਿਆ ਕਰੋ ਜਦੋਂ ਇੱਥੇ ਆਉਂਦਾ ਹੁੰਦਾ ਹੈਗਾ। ਉਹ ਤਾਂ ਅਸੀਂ ਜਿਹੋ ਜਿਹਾ ਚੱਲ ਹੈਗਾ ਸੀ ਉਹ ਜਿਹਨੂੰ ਵਾੜ ਲੈਨੇ ਇੱਥੇ, ਨਹੀਂ ਤਾਂ ਵਾੜਦਾ ਨਹੀਂ ਘਰੇ ਕੋਈ ਉਹਨੂੰ।
ਡੌਗਸ ਨਾਲ ਬਹੁਤ ਪਿਆਰ ਕਰਦਾ।
ਉਹ ਡੌਗਸ ਕੀ ਹੋਰ ਵੀ ਬਹੁਤ ਕੰਮ ਕਰਦਾ, ਤੈਨੂੰ ਪਤਾ ਤਾਂ ਹੈਗਾ ਯਾਰ, ਜਿੱਥੇ ਜਾਵੇ ਉਹ ਨੁਕਸਾਨ ਕਰਕੇ ਹੀ ਆਉਂਦਾ ਉਹ। ਲਓ ਜੀ, ਇੱਕ ਜਾਨਵਰ ਆ ਕੇ ਬੈਠ ਗਿਆ ਨਵਿਆਂ ਚੋਂ, ਗੁਲਾਬੀ ਟੂਸਾ, ਗੁਲਾਬੀ ਟੌਰੀ, ਨੌ ਵੱਜ ਕੇ ਦਸ ਮਿੰਟਾਂ ਤੇ। ਚਲੋ ਬਾਬੇ ਉੱਤੇ ਹੁਣ ਚੱਲ ਕੇ ਨਾ ਬਾਦਲੋਂ ਬਈ ਸਿਰਿੰਜ ਲੈ ਆ ਅੱਗੇ। ਆ ਪੰਜ ਦਿਨਾਂ ਦੇ ਵਿੱਚ ਵਿੱਚ, ਚਾਰ ਦਿਨਾਂ ਦੇ ਵਿੱਚ ਵਿੱਚ ਤਿੰਨ ਸਰਿੰਜਾਂ ਲਿਆਂਦੀਆਂ ਆਪਾਂ। ਉਹ ਵੀ ਕਹਿੰਦੇ ਹੁਣ ਇੰਨੀਆਂ ਸਰਿੰਜਾਂ ਕੀ ਕਰਨੀਆਂ, ਚੱਲ ਚੁੱਪਰਾ ਬਾਹਰ ਕੱਢ ਮੋਟਰਸਾਈਕਲ। ਤੇ ਸਾਡੇ ਬੰਦੇ ਕਬੂਤਰ ਤਾਂ ਗਮਾ ਕੇ ਹੀ ਆਉਂਦੇ ਆ, ਇਹ ਸਰਿੰਜ ਵੀ ਨਹੀਂ ਲੈ ਕੇ ਆਉਂਦੇ। ਕਦੇ ਸਰਿੰਜ ਰੱਖਿਆਂ ਦੀ, ਕਦੇ ਇਹਨਾਂ ਨੇ ਬੋਤਲ ਰੱਖਿਆਂ ਦੀ। ਮੈਨੂੰ ਐਂ ਲੱਗਦਾ ਇੱਕ ਦਿਨ ਬਾਜੀ ਤੋਂ ਆਪ ਵੀ ਨਹੀਂ ਆਇਆ ਕਰਨਾ, ਆਪ ਵੀ ਗਵਾਚ ਜਾ ਕਰਨਗੇ ਉੱਥੇ ਹੀ ਇਹ। ਮੈਨੂੰ ਯਕੀਨ ਹੈ ਇਹਨਾਂ ਤੇ ਇੰਨਾ ਤਾਂ ਸੱਚੀ ਗੱਲ ਹੈ। ਉਹ ਹਾਂ, ਕੰਟੀਗੋ ਵਾਲੀ ਬੋਤਲ ਐਡੀ ਘੈਂਟ ਬੋਤਲ ਸੀ ਆਪਣੀ, ਉਹ ਵੀ ਗਵਾ ਜਾਂਦੀ। ਚੱਲ ਸਰਿੰਜ ਦਾ ਕੀ ਹੈ, ਸਰਿੰਜ ਦਾ ਸੀਗੀ ਸਾਰੀ ਤੀਹ ਪੈਂਤੀ ਰੁਪਈਆਂ ਦੀ, ਉਹ ਪੰਦਰਾਂ ਸੌ ਦੀ ਬੋਤਲ ਹੀ ਗਵਾ ਜਾਂਦੀ ਇਹਨਾਂ ਨੇ ਤੇਰੇ ਬਾਂਗਾਂ ਨੇ। ਤੇ ਆਪ ਵੀ ਬਸ ਗਵਾਚਣਗੇ ਥੋੜਾ ਟਾਈਮ ਹੀ ਇਹ ਬਾਜੀ ਤੋਂ ਮੁੜ ਕੇ ਮਗਰੋਂ ਆਪਾਂ ਨੂੰ ਭਾਲ ਕੇ ਲਿਆਉਣੇ ਪਿਆ ਕਰਨਗੇ ਜਾ ਕੇ। ਆ ਕੇ ਵਾਪਸ ਲੈ ਮੁੰਡਿਆ, ਥੱਕ ਕੇ ਬਾਦਲ ਜਾ ਕੇ ਆਏ ਆ, ਪਾਣੀ ਪੂਣੀ ਪੀ ਲਾ ਹਨਾ, ਕੰਮ ਬਹੁਤ ਖਿੱਚਤਾ।
ਅੱਧੀ ਸੀਗੇ।
ਹਾਂ, ਤੇ ਅੱਧ ਤੇ ਆਹ ਸਰਿੰਜ ਲਿਆਂਦੀ ਬਈ ਲੈ ਹੋਰ ਨਵੀਂ, ਪੰਜ ਦਿਨਾਂ 'ਚ, ਪੰਜ ਦਿਨਾਂ 'ਚ ਤੀਜੀ ਸਰਿੰਜ ਹੈ ਇਹ, ਠੀਕ ਹੈ ਕਿ ਨਹੀਂ?
ਲਿਆ ਭਰ ਕੇ ਮੂੰਹ 'ਚ ਮਾਰ।
ਤੇ ਬਸ ਓਕੇ ਆ ਰਿਪੋਰਟਾਂ। ਆਪਣਾ ਕੇਬਲ ਲਿਆਂਦੀ ਆਪਣਾ, ਤੁਹਾਨੂੰ ਪਤਾ ਉਹ ਖਰਾਬ ਹੋਇਆ ਪਿਆ ਨਾ, ਆਹ ਕੀ ਨਾਲ ਇਹਨਾਂ ਦਾ ਚਾਰਜਰ ਵਗੈਰਾ। ਤੇ ਇੱਕ ਨਵਿਆਂ ਚੋਂ ਵੀ ਕਬੂਤਰੀ ਆ ਕੇ ਬੈਠ ਗਈ ਬਈ ਆਪਣੀ। ਇਹ ਹੈਗੀ ਜੀ ਹਰੀ ਗੁਲਾਬੀ ਕਾਂਤ ਵਾਲੀ, ਦਸ ਵੱਜ ਕੇ ਪੰਜ ਮਿੰਟਾਂ ਤੇ। ਗੁਲਾਬੀ ਟੋਰੀ ਵਾਲਾ ਆ ਕੇ ਬਹਿ ਗਿਆ ਸੀ ਨੌ ਵੱਜ ਕੇ ਚਾਲੀ ਮਿੰਟਾਂ ਤੇ, ਉਹ ਆ ਬੈਠਾ ਅੰਦਰ। ਲਓ ਜੀ, ਤੇ ਰੱਖੀਏ ਕਬੂਤਰਾਂ ਨੂੰ ਬਦਾਮ। ਸਭ ਤੋਂ ਪਹਿਲਾਂ ਤਾਂ ਵੀ ਆਪਣੇ ਕੱਲ੍ਹ ਵਾਲੇ ਕਬੂਤਰ ਨੂੰ ਰੱਖੀਏ, ਹਰੇ ਗੁਲਾਬੀ ਟੂਸੇ ਵਾਲ ਨੂੰ, ਜਿਹੜਾ ਮੰਨ ਕੇ ਚੱਲੋ ਕੱਲ੍ਹ ਦੇ ਰੱਖਿਆ ਨਾ ਇਹਨੂੰ, ਕੱਲ੍ਹ ਪਾਣੀ ਪੂਣੀ ਰੋਕ ਗਿਆ ਸੀ ਇਹ। ਆਇਆ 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 ਆ ਦੇਖੋ, ਹੁਣ ਪਤਾ ਲੱਗਦਾ ਹੁਣ ਪਾਣੀ ਪੂਣੀ ਵਾਲੀਆਂ ਬਿੱਠਾਂ ਮਾਰ ਗਏ ਨੇ ਆਪਣੇ ਸਾਹਮਣੇ ਨਾ, ਚੱਸ ਕਰਦਾ ਪੂਰੀ ਬਦਾਮ ਖਾਣ ਦੀ। ਤੇ ਇੱਧਰ ਹੋ ਗਿਆ ਗੁਲਾਬੀ ਬਗਲ ਵਾਲਾ, ਆਇਆ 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 ਪੁੱਤ। ਆ ਦੇਖੋ ਤਾਂ ਕਬੂਤਰਾਂ ਵੀ ਚੱਸ ਕਰਦੀਆਂ ਸਾਰੀਆਂ। ਤੇ ਬਾਹਰ ਬਈ ਤਿੰਨ ਪਾਣੀ ਵਾਲੀਆਂ ਹੀ ਰਹਿ ਗਈਆਂ, ਤੇ ਤਿੰਨਾਂ ਚੋਂ ਇੱਕ ਕਬੂਤਰੀ ਬਈ ਜ਼ੋਰ ਮਾਰੀ ਜਾਂਦੀ ਸੀਗੀ, ਬਹਿ ਗਈ ਬਈ, ਚੰਗਾ ਹੋਇਆ। ਜਿਹੜੀ ਕਬੂਤਰੀ ਜ਼ੋਰ ਮਾਰੀ ਜਾਂਦੀ ਸੀਗੀ ਉਹ ਆ ਕੇ ਬੈਠ ਗਈ, ਜਿਹਨੂੰ ਪਹਿਲਾ ਪਾਣੀ ਲਾਇਆ ਅੱਜ। ਗੁਲਾਬੀ ਖੱਬਾ ਟੂਸਾ ਹਰੀ ਟੌਰੀ। ਟਾਈਮ ਇੱਕ ਮਿੰਟ ਦੇਖ ਕੇ ਦੱਸਦਾ। ਹਾਂਜੀ ਬਾਬਿਓ, ਟਾਈਮ ਹੋ ਗਿਆ ਦਸ ਵੱਜ ਕੇ ਤੇ ਤਰਵੰਜਾ ਮਿੰਟ ਬਈ। ਲਓ ਜੀ, ਲਾ ਲਿਆਂਦੀ ਤੇ ਜ਼ੋਰ ਮਾਰ ਗਈ ਕਬੂਤਰੀ ਬਾਬੇ, ਮੈਨੂੰ ਲੱਗਦਾ ਇਹ ਵੀ ਅੱਜ ਇਹਨੂੰ ਸਹੀ ਵੱਤ ਤੇ ਪਾਣੀ ਲੱਗਿਆ, ਜਿਹਨੂੰ ਆਪਾਂ ਕਹਿੰਦੇ ਵੀ ਸਹੀ ਟਾਈਮ ਟੂ ਟਾਈਮ ਹਨਾ, ਵੀ ਜਮਾਂ ਵੱਤ ਸੀ ਪਾਣੀ ਤੇ ਇੰਨੀ ਖੁਸ਼ ਹੋ ਕੇ ਉੱਡੀ ਹਨਾ। ਪਰ ਮੇਰੇ ਹਿਸਾਬ ਨਾਲ ਚਲੋ ਸੈੱਟ ਆ ਪਹਿਲਾਂ ਨਾਲ ਤਾਂ, ਤੇ ਊਂ ਐਡਾ ਦਾ ਬਾਹਲਾ ਬੁਰਾ ਹਾਲ ਵੀ ਨਹੀਂ ਆਪਣੇ ਦੂਜੇ ਕਬੂਤਰਾਂ ਵਾਂਗੂ, ਤੇ ਕੋਈ ਦਿੱਕਤ ਵਾਲੀ ਗੱਲ ਨਹੀਂ। ਓਕੇ ਆ ਰਿਪੋਰਟਾਂ, ਵਧੂਗੀ ਕਬੂਤਰੀ ਇਹ ਤੋਂ ਬਾਅਦ। ਇਹ ਕਾਲੀ ਚੀਨੀ ਵੀ ਆ ਕੇ ਬੈਠ ਗਈ ਆਪਣੀ, ਸੱਜੀ ਗੁਲਾਬੀ ਬਗਲ ਵਾਲੀ, ਇਹ ਆ ਕੇ ਬਹਿ ਗਈ ਭਾਈ ਸਾਹਿਬ। ਇੱਕ ਮਿੰਟ, ਜ਼ੂਮ ਕਿਉਂ ਨਹੀਂ ਹੋ ਰਿਹਾ? ਇਹ ਬਹਿ ਗਈ ਗਿਆਰਾਂ ਵੱਜ ਕੇ ਛੱਬੀ ਮਿੰਟਾਂ ਦੇ ਬਈ, ਠੀਕ ਹੈ। ਲਓ ਜੀ, ਤੇ ਆਪਣੀ ਗੇੜਿਆਂ ਵਾਲੀ ਕਬੂਤਰੀ ਵੀ ਬੈਠ ਗਈ ਆ ਕੇ, ਗਿਆਰਾਂ ਵੱਜ ਕੇ ਤੇ ਪੈਂਤੀ ਮਿੰਟਾਂ ਤੇ ਆ ਗਈ ਭਾਈ ਟੂਸੇ ਡੰਡੇ ਵਾਲੀ। ਤੇ ਚੱਕ ਲਏ ਸਾਰੇ ਕਬੂਤਰ ਅੰਦਰ, ਮਤਲਬ ਜਿਹੜੇ ਸੀ ਬਦਾਮਾਂ ਬਦੂਮ ਵਾਲੇ ਹਨਾ, ਆਹ ਚਾਰੇ ਕਬੂਤਰਾਂ ਨੂੰ ਬਦਾਮ ਪਾ ਕੇ ਓਕੇ ਰਿਪੋਰਟਾਂ ਕਰਤੀਆਂ। ਬਸ ਇੱਕ ਆਹ ਕਬੂਤਰ ਰਹਿ ਗਿਆ ਬਦਾਮਾਂ ਨੂੰ, ਇੱਕ ਹਰੇ ਟੂਸੇ ਵਾਲਾ ਰਹਿ ਗਿਆ। ਇਹਨਾਂ ਨੇ ਕੱਲ੍ਹ ਦੀ ਖੁਰਾਕ ਨਹੀਂ ਖਿੱਚੀ ਹਜੇ। ਤੇ ਆਹ ਜਿਹੜੀਆਂ ਚਾਰ ਕਬੂਤਰਾਂ ਉੱਡ ਕੇ ਆਈਆਂ, ਇਹ ਇੱਕ ਟੌਰੀ ਵਾਲਾ, ਬਸ ਥੋੜੇ ਕਬੂਤਰ ਹੀ ਰਹਿ ਗਏ। ਬਾਕੀ ਪਾਣੀ ਪੂਣੀ ਦੇ ਤਾਂ ਸਾਰਿਆਂ ਨੂੰ ਪਿਆ ਰੱਖਿਆ ਹੈਗਾ, ਇਹਨਾਂ ਨੂੰ ਹਜੇ ਮਾੜਾ ਮਾੜਾ ਪਿਆ ਆ, ਚਿੱਗੀਆਂ ਲਵਾਂਗੇ ਇੱਕ ਇੱਕ। ਤੇ ਮੇਰੀ ਰਾਏ ਮੈਂ ਘਰੇ ਜਾਇਆ ਵਾਂ, ਉਹਨੇ ਮੁੰਡਾ ਬੈਠਾ ਇਹ ਚੋਬਰ ਆਪਣਾ, ਤੇ ਜਾ ਕੇ ਘਰੇ ਯਾਰ ਉਹਦੇ ਅੱਖ ਨੂੰ ਐਕਚੁਅਲੀ ਨਾਸ਼ਤਾ ਵਗੈਰਾ ਕਰਿ ਆਈਏ ਕਿ ਨਹੀਂ, because of ਫਿਰ ਤਬੀਅਤ ਖਰਾਬ ਹੋ ਜਾਂਦੀ ਹੈ ਨਾ। ਤੇ ਖਾ ਜਾਂਦੀ ਰੋਟੀ ਭਈ, ਆ ਗਏ ਇੱਧਰਲੇ ਘਰੇ। ਲੇਟ ਹੋ ਗਏ ਯਾਰ, ਪਤਾ ਨਹੀਂ ਲੱਗਿਆ ਬਈ, ਕਾ ਸੌਂ ਗਿਆ ਯਾਰ ਨਾ, ਰੋਟੀ ਖਾ ਕੇ ਟੇਢਾ ਜਾਊਗਾ, ਨੀਂਦ ਆ ਗਈ। ਹੁਣ ਉੱਠ ਕੇ ਆਇਆ ਮੈਂ ਤਾਂ, ਹੁਣ ਸੁਰਤ ਆਈ ਹੈ। Sorry bro, I am too much late. ਪਾਣੀ ਮੁੱਕਿਆ ਪਿਆ ਇੱਥੇ, ਲੈ ਪੀ ਪਾਣੀ, ਮੈਨੂੰ ਪਤਾ ਧਿਆਇਆ ਮਾਰ ਗਿਆ ਉਹ ਮੁੰਡਾ। ਤੇ ਮੈਂ ਪਤਾ ਹੀ ਨਹੀਂ ਲੱਗਾ ਯਾਰ, ਰੋਟੀ ਖਾ ਕੇ ਨੀਂਦ ਆ ਗਈ ਯਾਰ, ਲੇਟ ਗਿਆ ਮੈਂ ਵੀ, ਟੇਢਾ ਹੋ ਗਿਆ ਹੈਂ। ਨਹੀਂ ਨਹੀਂ, ਬਾਹਲਾ ਲੇਟ ਹੋ ਗਿਆ, ਜ਼ਿਆਦਾ ਲੇਟ ਹੋ ਗਿਆ ਮੈਂ ਤਾਂ। ਹਾਂਜੀ ਮੇਰੇ ਵੀਰੋ, ਤੇ ਦੂਰੀ ਯਾਰ ਬਦਾਮ ਭਿਉਣੇ ਪਈ ਗਏ ਬਈ, ਬਦਾਮ ਘਟ ਗਏ ਸੀਗੇ ਯਾਰ, ਪਤਾ ਨਹੀਂ ਕੀ ਚੱਕਰ ਹੈ, ਕਦੇ ਵੱਧ ਜਾਂਦੇ ਆ, ਕਦੇ ਘਟ ਜਾਂਦੇ ਆ। ਚਲੋ ਇਹ ਵੀ ਹੱਲ ਹੈਗਾ, ਤਿੰਨ ਕੁ ਘੰਟਿਆਂ 'ਚ ਭਿੱਜ ਜਾਣਗੇ, ਦੋ ਤਿੰਨ ਘੰਟਿਆਂ 'ਚ ਬਸ। ਪਾਣੀ ਇਹ ਕੱਚ ਦੇ ਗਲਾਸ ਪਾ ਕੇ ਧੁੱਪੇ ਰੱਖ ਤੇ, ਪਾਣੀ ਨੇ ਤਪ ਜਾਣਾ ਤੇ ਇਹਨਾਂ ਨੇ ਬਣ ਜਾਣਾ ਵਧੀਆ ਹਨਾ ਦੋ ਤਿੰਨ ਘੰਟਿਆਂ 'ਚ ਹੀ। ਬਾਕੀ ਬਸ ਕਬੂਤਰਾਂ ਦੀ ਸਾਰਿਆਂ ਦੀ ਸੈਟਿੰਗ ਆ, ਕੋਈ ਚੱਕਰ ਵਾਲੀ ਗੱਲ ਨਹੀਂ। ਕਿਸੇ ਨੇ ਪਾਣੀ ਪੂਣੀ ਰੋਕਿਆ, ਕਿਉਂ ਪਾਣੀ ਰੋਕਣ ਵਾਲਾ ਤਾਂ ਚੱਕਰ ਹੀ ਨਹੀਂ, ਪਾਣੀ ਵਾਲੇ ਕਬੂਤਰਾਂ ਨੂੰ ਤਾਂ ਕੋਈ ਦਿੱਕਤ ਹੀ ਨਹੀਂ ਹੁੰਦੀ ਹਨਾ ਯਾਰ। ਇਹ ਪਾਣੀ ਪੂਣੀ ਖਿੱਚੀ ਬੈਠਿਆ ਆਪਦਾ ਬਈ ਸਾਰੇ। ਤੇ ਬਸ ਬਦਾਮ ਧਰ ਕੇ ਟਾਈਮ ਨਾਲ ਵਿਹਲੇ ਹੋ ਕੇ ਤੇ ਨੀਂਦ ਪੂਰੀ ਕਰਾਂਗੇ ਯਾਰ, ਨੀਂਦ ਨਹੀਂ ਪੂਰੀ ਹੋਈ, ਬਸ ਸੌਣਾ ਹੀ ਹੈ ਦੁਬਾਰਾ ਸਾਰਾ ਦਿਨ, ਰਾਤ ਨੂੰ ਵੀ ਸੌਵਾਂਗੇ ਬਸ। ਤੇ ਕਬੂਤਰ ਜਿਹੜੇ ਸਾਂਭਣੇ ਆ, ਉਹ ਵੱਡੀ ਉਮੀਦ ਆ ਦੋਵੇਂ ਕਬੂਤਰ ਬਾਈ ਗੋਰੇ ਕੋਲੇ ਛੱਡ ਕੇ ਆਵਾਂਗੇ ਸੰਭਾਉਣ ਵਾਸਤੇ। ਆਪਾਂ ਤਾਂ ਰੱਜ ਗਏ ਵੀ ਸਾਂਭ ਸਾਂਭ ਕੇ, ਠੀਕ ਹੈ ਕਿ ਨਹੀਂ? ਕੇਰਾਂ ਕੇਰਾਂ ਚਾਅ ਜਿਹਾ ਹੀ ਹੁੰਦਾ ਸਾਂਭਣ ਦਾ ਭਰਾਵੋ, ਨੀਂਦ ਨਹੀਂ ਪੂਰੀ ਹੁੰਦੀ, ਫਾਇਦਾ ਕੀ ਹੈ ਨਾ, ਸਾਰਾ ਦਿਨ ਐਵੇਂ ਕਮਲਿਆਂ ਵਾਂਗੂ ਤੁਰੇ ਫਿਰਦੇ ਆ। ਤੇ ਸੱਚ ਹਾਂ ਬਈ, ਮੈਂ ਅੱਜ ਕਮੈਂਟ ਦੇਖੀ ਜਾਂਦਾ ਸੀਗਾ ਵੀਡੀਓ ਥੱਲੇ, ਜਿਹੜੀਆਂ ਆਪਣਾ ਕਬੂਤਰਾਂ ਨੇ ਪਾਣੀ ਨਹੀਂ ਰੋਕਿਆ ਸੀਗਾ ਯਾਰ ਬਈ, ਚਲੋ ਠੀਕ ਹੈ, ਆਪਾਂ ਐ ਨਹੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਕਿ ਸਾਰੇ ਆਪਣੇ ਤੋਂ ਸਿਆਣੇ ਆ, ਸਾਰੇ ਆਪਣੇ ਤੋਂ ਸੀਨੀਅਰ ਹੈ, ਠੀਕ ਹੈ ਬਈ। ਜਿਹੜੇ ਜਿਹੜੇ ਤੁਸੀਂ ਨੁਕਤੇ ਹੁਣ ਦੱਸੀ ਜਾਂਦੇ ਹੋ, ਠੀਕ ਹੈ, ਮੇਰੀ ਐਡੀ ਕੋਈ ਖਾਸ ਉਮਰ ਵੀ ਹੈ ਨਹੀਂਗੀ, ਤੇ ਇਦੋਂ ਉਹ ਨੁਕਤੇ ਮੈਂ ਚਾਰ ਸਾਲ ਪਹਿਲਾਂ ਟਰਾਈ ਕਰ ਕਰ ਵੇਖ ਲਏ ਮੈਂ, ਠੀਕ ਹੈ। ਇੱਕ ਕਹਿੰਦਾ ਗਲੂਕੋਜ਼ ਡੀ, ਲੈ ਗਲੂਕੋਜ਼ ਡੀ ਪਈ ਹੈ ਸਾਡੇ ਕੋਲੇ। ਇੱਕ ਕਹਿੰਦਾ ਜਨਮਾ ਘੁੱਟੀ, ਲੈ ਜਨਮਾ ਘੁੱਟੀ ਵੀ ਪਈ ਹੈ ਮੇਰੇ ਕੋਲੇ, ਠੀਕ ਹੈ। ਤੇ ਇੱਕ ਪਤਾ ਨਹੀਂ ਯਾਰ ਹੋਰ ਕੀ ਕਹਿੰਦਾ ਸੀਗਾ, ਬੜੇ ਨੁਕਤੇ ਯਾਰ ਲੋਕ ਆਪਦੇ ਹੀ ਲਾਉਂਦੇ ਹੈਗੇ। ਤੇ ਇੱਕ ਭਰਾ ਕਹਿੰਦਾ ਸੀ ਕਿ ਛੋਟੀ ਮੱਖੀ ਦਾ ਸ਼ਹਿਦ ਦੇ ਦੇ, ਲੈ ਬਈ ਸ਼ਹਿਦ ਵੀ ਪਿਆ, ਠੀਕ ਹੈ। ਤੇ ਹਾਂ ਇੱਕ ਸੱਚ ਜਮਾਂ ਨਵੀਂ ਗੱਲ ਹੀ ਦੱਸਤੀ ਕਿਸੇ ਨੇ, ਉਹ ਤਾਂ ਮੈਨੂੰ ਪਤਾ ਹੀ ਨਹੀਂ ਸੀਗਾ ਵੀ ਮੈਟ ਵੀ ਗਿੱਲੇ ਕਰੀਦੇ ਹੁੰਦੇ ਜਦੋਂ ਉੱਡ ਕੇ ਕਬੂਤਰ ਆਉਂਦਾ। ਦੇਖੋ ਲੈ, ਨਾ ਜੀ, ਆਪਾਂ ਤਾਂ ਗਿੱਲੇ ਕੀਤੇ ਨਹੀਂ ਮੈਟ, ਜਮਾਂ ਹੀ ਗਿੱਲੇ ਨਹੀਂ, ਸੁੱਕੇ ਪਏ ਆ ਮੈਟ ਤਾਂ ਆਪਣੇ ਯਾਰ, ਠੀਕ ਹੈ ਕਿ ਨਹੀਂ? ਉਹ ਭਰਾ ਨੇ ਇੰਨਾ ਫਾਲਤੂ ਦਾ ਗਿਆਨ ਨਹੀਂ ਦੇਈਦਾ ਹੁੰਦਾ, ਠੀਕ ਹੈ ਕਿ ਨਹੀਂ? ਕੋਈ ਐਂ ਨਹੀਂ ਮੈਂ ਸੁੱਡਲ ਨਹੀਂ ਤੁਰਿਆ ਫਿਰਦਾ। ਮੈਨੂੰ ਘੱਟੋ ਘੱਟ ਨਾ ਵੀ ਤੁਸੀਂ ਐਂ ਦੇਖ ਲਓ, ਸਾਰਾ ਬਚਪਨ ਟੱਪ ਗਿਆ ਇੱਕ ਹਿਸਾਬ ਤੇ, ਸਾਰੀ ਜਵਾਨੀ ਟੱਪ ਚੱਲੀ ਮੇਰੀ ਇਹਨਾਂ 'ਚ ਹੀ, ਹਨਾ? ਤੇ ਗਾਹਾਂ ਜਿਹੜੀ ਮੈਨੂੰ ਲੱਗਦਾ ਰਹਿ ਗਈ, ਉਹ ਵੀ ਇਹਨਾਂ 'ਚ ਹੀ ਲੰਘੂਗੀ, ਜਿਹੜੇ ਕੁੱਤੇ ਕੰਮ 'ਚ ਪੈ ਗਏ ਹੁਣ ਆਪਾਂ। ਤੇ ਜੀ ਮੇਰਾ ਵੀ ਕਰਦਾ ਹੈ ਵੀ ਕਬੂਤਰ ਛੇਤੀ ਤੋਂ ਛੇਤੀ ਸੈੱਟ ਹੋ ਜਾਣ, ਪਰ ਭਰਾ ਮੇਰੇ ਉਹ ਜਿਹੜੇ ਤੁਹਾਡੇ ਗਲੂਕੋਜ਼ ਡੀ ਤੇ ਆਪਣੀ ਜਣਮਾ ਕੁੱਟੀ, ਆਪਣਾ ਸ਼ਹਿਦ, ਤੇ ਹਾਂ ਸੱਚ ਇੱਕ ਭਰਾ ਕਹਿੰਦਾ ਸੀ ਗੁੜ ਦੇ ਦੇ, ਮੈਨੂੰ ਲੱਗਦਾ ਲੈ ਬਈ ਗੁੜ ਵੀ ਪਿਆ ਭਰਾਵੋ। ਹੋਰ ਮੇਰੇ ਕੋਲ ਇੰਨਾ ਸਮਾਨ ਪਿਆ ਸਾਰਾ, ਇਹਦੇ 'ਚ ਦੇਸੀ ਚੀਜ਼ਾਂ, ਇਹਦੇ 'ਚ ਸਾਰੀਆਂ ਦੇਸੀ ਚੀਜ਼ਾਂ, ਪੁੱਛੋ ਨਾ ਬਈ, ਸਾਰਾ A to Z treatment available ਆਪਣੇ ਕੋਲੇ। ਅਵੇਲੇਬਲ ਥੋੜਾ ਗਲਤ ਹੋਇਆ ਸੀ ਅੰਗਰੇਜ਼ੀ ਇੱਥੇ ਮੇਰੀ, ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ, ਹਨਾ? ਤੇ ਭਰਾ ਆਪਣੇ ਆਪ ਦਾ ਗਿਆਨ ਥੋੜਾ ਜਿਹਾ ਆਪਦੇ ਕੋਲੇ ਰੱਖ ਲਿਆ ਕਰੋ, ਐਵੇਂ ਉਹ ਨਾ ਕਰਿਆ ਕਰੋ ਫਾਲਤੂ ਦਾ, ਹਨਾ? ਉਹ ਭੋਰਿਆ ਨਾ ਕਰੋ ਬਾਈ ਬਣੇ ਵੀ। ਮੈਨੂੰ ਪਤਾ ਹੁਣ ਯਾਰ ਉਹ ਸਾਰਾ ਕੁਝ ਤਾਂ ਭਰਾਵੋ ਮੈਂ ਬਹੁਤ ਟਾਈਮ ਪਹਿਲਾਂ ਕਰ ਕਰ ਦੇਖ ਲਿਆ, ਉਹ ਚੀਜ਼ ਦਾ ਨਹੀਂ ਫਰਕ ਪੈਂਦਾ। ਹੁਣ ਮੈਂ ਦੱਸੂਗਾ, ਮੇਰੀ ਗੱਲ ਸੁਣੋ, ਜੇ ਤੁਸੀਂ ਕਹਿਣੇ ਹੋ ਨਾ ਮੈਂ ਇੱਕ ਦਿਨ ਸੁੱਕੀ ਫੇਰ ਉਡਾ ਦੂੰ ਕਬੂਤਰੀ, ਵੈਸੇ ਤਾਂ ਮੈਂ ਸੁੱਕੀਆਂ ਉਡਾਉਂਦਾ ਨਹੀਂ ਬਈ, ਕਬੂਤਰਾਂ ਪਾਣੀ ਮੰਗੇ ਨੇ, A to Z ਜਿੰਨੇ ਕਬੂਤਰ ਆ ਹਨਾ, A to Z ਸਾਰੇ ਕਬੂਤਰ ਪਾਣੀ ਤੇ ਕਰ ਦਿਆਂਗੇ ਆਪਾਂ। ਤੇ ਜੇ ਤੁਹਾਡੇ ਕਹਿਣ ਤੇ ਮੈਂ ਇੱਕ ਕਬੂਤਰੀ ਫੇਰ ਸੁੱਕੀ ਉਡਾ ਦੂੰ, ਆਹ ਫੂੰਜੇ ਟੂਸੇ ਵਾਲੀ ਜਿਹੜਾ ਬਾਹਲਾ ਨਜਾਇਜ਼ ਜ਼ੋਰ ਮਾਰਦੇ ਜਾਂ ਕਾਂਤਰਾਂ ਵਾਲੀ। ਇੱਥੇ ਆ ਜਾਓ ਮੇਰੇ ਕੋਲੇ, ਗਲੂਕੋਜ਼ ਡੀ ਲੈ ਲਿਓ, ਗੁੜ ਲੈ ਲਿਓ, ਜਣਮਾ ਕੁੱਟੀ ਲੈ ਲਿਓ ਤੇ ਮੈਟ ਗਿੱਲਾ ਕਰਨ ਨੂੰ ਆਹ ਸਮਾਨ ਲੈ ਲਿਓ, ਤੇ ਬਾਕੀ ਗਲੂਕੋਜ਼ ਡੀ ਦਾ ਵੀ ਪਿਓ ਪਿਆ ਮੇਰੇ ਕੋਲੇ ਤਾਂ, O R S, ਉਹ electrolyte based O R S powder ਹੈ ਨਾ, ਰੀਹਾਈਡਰੇਸ਼ਨ ਵਾਸਤੇ, ਜਦੋਂ ਕਬੂਤਰ ਮੰਨ ਕੇ ਚੱਲ ਬੰਦੇ ਵਾਸਤੇ ਹੁੰਦਾ ਵੈਸੇ ਤਾਂ, ਜਦੋਂ ਬੰਦੇ ਦੇ ਸਰੀਰ 'ਚ ਪਾਣੀ ਦੀ ਕਮੀ ਹੋ ਜਾਂਦੀ ਹੈ ਨਾ, ਡੀਹਾਈਡਰੇਸ਼ਨ ਕਹਿ ਦਿੰਦੇ ਆ ਉਹਨੂੰ, ਰੀਹਾਈਡਰੇਟ ਹੈ ਨਾ, ਉਹਦਾ ਮਤਲਬ ਰੀਸਟੋਰ ਕਰਨ ਵਾਸਤੇ, ਪਾਣੀ ਪੂਰਾ ਕਰਨ ਵਾਸਤੇ O R S ਹੁੰਦਾ। ਉਹਦਾ ਗਲੂਕੋਜ਼ ਦਾ ਕਿਤੇ ਹੀ ਉੱਤੇ ਦੀ ਚੀਜ਼ ਹੈ, ਦਸ ਗੁਣਾ ਤਕੜੀ ਹੈ ਇਹਦੇ ਨਾਲ ਤਾਂ, ਹਨਾ? ਇਹ ਤਾਂ ਬਹੁਤ ਥੱਲੜੀ ਚੀਜ਼ ਹੈ ਆਹ ਤਾਂ। ਤੇ ਇਹ ਸਾਰਾ ਸਮਾਨ ਤੁਹਾਨੂੰ ਮੈਂ ਦੇ ਦੂੰਗਾ, ਉਹ ਇਹਦੇ 'ਚ ਪਏਗਾ। ਤੇ ਤੁਸੀਂ ਐਂ ਕਰ ਲਿਓ, ਕਬੂਤਰੀ ਆਥਣ ਤੱਕ ਸੈੱਟ ਕਰਕੇ ਵਿਖਾ ਦਿਓ ਆਹ ਚੀਜ਼ਾਂ ਨਾਲ। ਆਥਣ ਤੱਕ ਨਹੀਂ, ਤੁਸੀਂ ਕਬੂਤਰੀ ਸੈੱਟ ਕਰਕੇ ਦਿਖਾ ਦਿਓ ਕਬੂਤਰੀ ਦਾ। ਜੇ ਇਹ ਚੀਜ਼ਾਂ ਨਾਲ ਕਬੂਤਰੀ ਦਾ ਪਾਣੀ ਚੱਲ ਪਿਆ, ਮੈਂ ਬੈਠਾ ਇੱਥੇ ਬਾਈ। ਇਹ ਨੁਕਤੇ ਬਾਹਲੇ ਛੋਟੇ ਲੈਵਲ ਵਾਲੇ ਆ, ਠੀਕ ਹੈ ਕਿ ਨਹੀਂ? ਇਹ ਦੂ ਉੱਤੇ ਬਹੁਤ ਤਕੜੀਆਂ ਚੀਜ਼ਾਂ, ਦੇਸੀ ਚੀਜ਼ਾਂ ਪਈਆਂ ਹੈਗੀਆਂ, ਹਨਾ? ਤੇ ਬਾਕੀ ਆਪ ਦਾ ਅੱਡੋ ਅੱਡ ਹਿਸਾਬ ਆ ਸਾਰਿਆਂ ਦਾ। ਆਪਾਂ ਕੋਈ ਠੀਕ ਆ, ਮੈਂ ਐਂ ਨਹੀਂ ਕਹਿੰਦਾ ਮੈਂ ਬਾਹਲਾ ਸਿਆਣਾ, ਪਰ ਮੈਨੂੰ ਮੇਰਾ ਪਤਾ, ਮੈਨੂੰ ਮੇਰੇ ਜਾਨਵਰਾਂ ਦਾ ਪਤਾ, ਤੇ ਮੈਂ ਆਪਦੇ ਹਿਸਾਬ ਦੇ ਟਰੀਟਮੈਂਟ ਕਰੀ ਜਾਂਦਾ ਜਿਹੜਾ ਸਹੀ ਹੈ ਇਹਨਾਂ ਵਾਸਤੇ। ਵੀ ਉਹ ਕੋਈ ਚੱਕਰ ਨਹੀਂ ਮੈਨੂੰ ਵੀ ਤੁਸੀਂ ਮੰਨ ਕੇ ਚੱਲੋ ਵੀ ਕਮੈਂਟ ਕਰਦੇ ਹੋ ਜਾਂ ਐਂ ਕਰਦੇ ਹੋ, ਹਨਾ? ਤੇ ਜਿਹਨੂੰ ਬਈ ਕੁਝ ਪਤਾ ਹੈ ਨਾ, ਜਿਹਨੂੰ ਕੋਈ ਗਿਆਨ ਹੈ ਚੀਜ਼ਾਂ ਬਾਰੇ, ਪਹਿਲੀ ਗੱਲ ਉਹ ਕਮੈਂਟਾਂ 'ਚ ਬੋਲਦਾ ਹੀ ਨਹੀਂ ਆ ਕੇ, ਠੀਕ ਹੈ ਕਿ ਨਹੀਂ? ਅਗਲਾ ਇੰਨਾ ਕੋਈ ਵਾਧੂ ਨਹੀਂ ਅਗਲੇ ਕੋਲੇ ਆਪਦੇ ਨੁਕਤੇ ਪਈ ਜਿਹੜਾ ਹਰੇਕ ਨੂੰ ਸ਼ੇਅਰ ਕਰੂ ਕਮੈਂਟਾਂ 'ਚ ਵੀ ਬਈ ਆਹ ਦੇ ਦੇ, ਬਈ ਆਹ ਦੇ ਦੇ, ਠੀਕ ਹੈ ਕਿ ਨਹੀਂ? ਉਹ ਚੀਜ਼ਾਂ ਹਾਈਡ ਹੁੰਦੀਆਂ। ਹੁਣ ਮੇਰੀ ਗੱਲ ਸੁਣੋ, ਮੈਂ ਕਬੂਤਰਾਂ ਦਾ ਪਾਣੀ ਤੋਰਿਆ, ਮੈਂ ਤੁਹਾਨੂੰ ਦੱਸਿਆ ਮੈਂ ਕੀ ਚੀਜ਼ਾਂ ਦਿੰਦਾ ਹੈਗਾ, ਕਬੂਤਰਾਂ ਦਾ ਕੀ ਹਾਲ ਹੁੰਦਾ, ਕਬੂਤਰੀ ਮਰਨ ਕਿਨਾਰੇ ਪਿਆ ਹੁੰਦਾ ਕਬੂਤਰ, ਠੀਕ ਹੈ ਕਿ ਨਹੀਂ? ਚਲੋ ਪਹਿਲਾਂ ਮੈਨੂੰ ਨਹੀਂ ਪਤਾ ਹੁੰਦਾ ਸੀਗਾ, ਹੁਣ ਆਪਾਂ ਨੂੰ ਪਤਾ ਲੱਗ ਗਿਆ ਨਾ, ਆਪਣੇ ਤੋਂ ਸੀਨੀਅਰ ਆਪਣਾ ਵੱਡਾ ਭਰਾ ਬਾਈ ਗੋਰਾ, ਤੇ ਉਹਨੇ ਆਪਾਂ ਨੂੰ ਸਾਰਾ ਕੁਝ ਦੱਸ ਦਿੰਦਾ, ਕੋਈ ਚੱਕਰ ਵਾਲੀ ਗੱਲ ਨਹੀਂ ਯਾਰ, ਹਨਾ? ਭਰਾਵਾਂ ਵਾਲੀ ਗੱਲ ਆਪਣੀ, ਬਾਕੀ ਰਿਸ਼ਤੇਦਾਰੀ ਹੈ।
ਤੇ ਮੈਂ ਉਹ ਚੀਜ਼ਾਂ ਦੱਸਾਂਗਾ ਤੁਹਾਨੂੰ? ਨਹੀਂ ਦੱਸਾਂਗਾ ਨਾ, ਠੀਕ ਹੈ। ਜੇ ਕੋਈ ਹਾਂ ਮੈਨੂੰ ਪਰਸਨਲ ਤੇ ਮੈਨੂੰ ਫੋਨ ਕਰੇ, ਮੈਨੂੰ ਮੈਸੇਜ ਕਰੇ, ਮੈਂ ਅੱਗੇ ਸ਼ੇਅਰ ਕਰ ਦਿੰਦਾ, ਪਰ ਐ ਵੀਡੀਓ 'ਚ ਇੰਨਾ ਸਾਰਾ ਕੁਝ ਨਹੀਂ ਚੱਲਦਾ ਹੁੰਦਾ ਇਹ, ਠੀਕ ਹੈ ਕਿ ਨਹੀਂ? ਤੇ ਬਾਕੀ ਮੈਂ ਇਹ ਨਹੀਂ ਕਹਿੰਦਾ ਬਈ ਵੀ ਕੋਈ ਕਮੈਂਟ ਨਾ ਕਰੋ ਆਪਾਂ ਨੂੰ, ਹਨਾ, ਕਰੋ, ਜ਼ਰੂਰ ਕਰੋ, ਪਰ ਕੋਈ ਕੰਮ ਦੀ ਗੱਲ ਦੱਸੋ ਜਿਹੜੀ ਮੈਨੂੰ ਨਹੀਂ ਪਤਾ, ਠੀਕ ਹੈ ਕਿ ਨਹੀਂ? ਕੋਈ ਉਹ ਗੱਲ ਦਾ ਗਿਆਨ ਦਿਓ ਮੈਨੂੰ, ਹਾਂ ਫੇਰ ਮੈਂ ਮੰਨੂਗਾ ਵੀ ਹਾਂ ਵਾਕਈ ਬਈ ਬੰਦੇ ਕੋਲੇ ਕੋਈ ਹੈਗਾ ਕੋਈ ਗੁਣ, ਹਨਾ। ਜਿਹੜੀਆਂ ਚੀਜ਼ਾਂ ਮੈਨੂੰ ਪਤਾ ਉਹ ਚੀਜ਼ਾਂ ਨਾ ਦੱਸੋ ਦੂਰੀ ਆ, ਠੀਕ ਹੈ। ਇਹ ਸਾਰੇ ਜਵਾਕਾਂ ਵਾਲੇ ਨੁਕਤੇ ਆ, ਇਦੂ ਉੱਤੇ ਤਾਂ ਬਹੁਤ ਚੀਜ਼ਾਂ ਵਾਂਗਾਂ, ਇਦੂ ਉੱਤੇ ਤਾਂ ਆਹ ਸਮਾਨ ਰਗੜ ਰੁਗੜ ਕੇ ਦੇਣੇ ਪੈਂਦੇ ਆ, ਠੀਕ ਆ। ਲੈ ਆਹ ਵੀ ਪਿਆ, ਦੱਸੋ ਕਿਹੜੀ ਚੀਜ਼ ਨਹੀਂ ਬਈ? ਬਈ ਹਰੇਕ ਚੀਜ਼ ਰੱਖੀ ਪਏ ਆ ਸਾਂਭ ਸਾਂਭ ਕੇ, ਸਭ ਕੁਝ ਫੇਲ ਹੈ ਜਿੰਨਾ ਟਾਈਮ ਕਬੂਤਰ ਅੰਦਰੋਂ ਤੰਦਰੁਸਤ ਨਹੀਂ। ਕੋਈ ਨੁਕਤਾ ਨਹੀਂ, ਕੋਈ ਮੋਤੀ ਪਿਸ਼ਤੀ ਨਹੀਂ, ਕੁਝ ਨਹੀਂ ਕੰਮ ਕਰਦਾ ਓਨਾ ਟਾਈਮ। ਜਦੋਂ ਕਬੂਤਰ ਤੰਦਰੁਸਤ ਹੈ ਨਾ, ਉਹਨੇ ਬਈ ਇੱਕ ਬਣੇ ਪਾਣੀ ਦੀ ਚੂੰਡੀ ਨਾਲ ਹੀ ਉੱਡ ਜਾਣਾ ਕਬੂਤਰ ਨੇ। ਲਓ ਜੀ, ਤੇ ਇੱਧਰ ਇਹ ਦੋਵੇਂ ਕਬੂਤਰਾਂ ਨੂੰ ਬਦਾਮ ਰੱਖ ਦਈਏ। ਇੱਕ ਤਾਂ ਹੋ ਗਈ ਆਪਣੀ ਗੁਲਾਬੀ ਟੂਸੇ ਟੌਰੀ ਵਾਲੀ, ਤੇ ਇਹਨਾਂ ਨੂੰ ਕੇਰਾਂ ਪੰਜ ਪੰਜ ਰੱਖਿਆ ਬਈ, ਪੰਜ ਹੀ ਇਹਨੂੰ, ਪੰਜ ਹੀ ਇਹਨੂੰ, ਇਹਦੇ ਵਾਸਤੇ ਚਾਰ ਰਹਿ ਗਏ। ਕੇਰਾਂ ਮੈਂ ਕਿਹਾ ਪੰਜ ਪੰਜ ਚਾਰ ਚਾਰ ਪਾ ਦਿੰਦੇ, ਬਾਕੀ ਬਦਾਮ ਭਿਉਂ ਰੱਖਿਆ ਹਨਾ, ਵੀ ਉਦੋਂ ਇਹ ਮਾੜਾ ਮੋਟੀ ਖੁਰਾਕ ਤੋਰਨਗਾ, ਉਹ ਬਦਾਮ ਭਿੱਜ ਜਾਣਗੇ, ਤੇ ਫੇਰ ਜਿਹੜੇ ਕੋਈ ਉਹਦੀ ਦੋ ਦੋ ਤਿੰਨ ਤਿੰਨ ਹੋਰ ਪਾਉਣੇ ਉਹ ਐਕਸਟਰਾ ਪਾ ਦਿਆਂਗੇ ਇਹਨਾਂ ਨੂੰ। ਮਤਲਬ ਐਕਸਟਰਾ ਤਾਂ ਨਹੀਂ, ਵੈਸੇ ਜਿੰਨੀ ਖੁਰਾਕ ਹੁੰਦੀ ਆ ਪਾਉਣੀ ਤਾਂ ਉਨੀ ਆ, ਪਰ ਫਿਰ ਇਸ ਟਾਈਮ ਆਪਣੇ ਕੋਲੇ ਬਦਾਮ ਘੱਟ ਗਏ ਸੀ ਤਾਂ ਕਰਕੇ। ਲਓ ਜੀ, ਤੇਰੇ ਕਾਲੀ ਚੀਨ ਨੂੰ ਵੀ ਰੱਖ ਦਈਏ ਤੇ ਆ ਟੂਸੇ ਟੌਰੀ ਵਾਲ ਨੂੰ ਵੀ ਰੱਖ ਦਿੰਨੇ ਆ। ਲਓ ਜੀ, ਤੇ ਆਪਣੀ ਟੂਸੇ ਟੌਰੀ ਵਾਲ ਨੂੰ ਵੀ ਰੱਖ ਦਈਏ ਬਦਾਮ। ਲੈ ਖੰਡ ਖਾ ਲਓ। ਇੱਧਰ ਇਹਨਾਂ ਦੇ ਪਾ ਦਿਆਂ ਮੈਂ ਪਿੰਨ, ਤੇ ਮੈਂ ਆਪ ਵੀ ਸ਼ਾਪ ਤੇ ਜਾਇਆ ਵਾਂ, ਦੁਕਾਨ ਤੇ, ਕੁਝ ਖਾਣ ਪੀਣ ਨੂੰ ਲਿਆਵਾਂ ਯਾਰ, ਭੁੱਖ ਜਿਹੀ ਲੱਗੀ ਜਾਂਦੀ ਹੈ, ਠੀਕ ਹੈ ਕਿ ਨਹੀਂ? ਲਓ ਜੀ, ਲੈ ਲਈਏ ਖਾਣ ਚੀਜ਼ੀ। ਲਓ ਜੀ, ਨਹੀਂ ਸੱਚ, ਚੱਲਦੇ ਆਂ ਭਾਈ ਘਰ ਨੂੰ। ਲਓ ਕਿੱਥੇ ਤਾਂ ਮੈਂ ਆਪਦੇ ਖਾਣ ਵਾਸਤੇ ਲਿਆਂਦੀ ਹੈ। ਇੱਕ ਮਿੰਟ ਖਾਂਦੇ ਆ ਜੀ। ਤੇ ਇੱਧਰ ਇਹਨਾਂ ਨੂੰ ਦੂਰੀ ਵਾਰ ਬਦਾਮ ਰੱਖ ਦਈਏ ਬਈ, ਜਿੰਨੇ ਜਿੰਨੇ ਘਟਦੇ ਸੀਗੇ ਉਨੀ ਖੁਰਾਕ ਪੂਰੀ, ਤੇ ਉੱਤੋਂ ਦੀ ਕਣਕ ਵੀ ਰੱਖਾਂਗੇ ਅੱਜ, ਕਿਉਂਕਿ ਮਤਲਬ ਇਹਨਾਂ ਨੇ ਤਾਂ ਉੱਡਣਾ, ਪਰ ਇਹਨਾਂ ਤਾਂ ਬਾਜੀ ਉੱਡਣਾ ਸਿੱਧਾ ਨਾ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ। ਇਹਨੇ ਬਿੱਠ ਮਾਰੀ ਹੈ ਕਿ ਮਾਰਦੀ ਸੀਗੀ? It's ice time ਮੇਰੇ ਵੀਰੋ, ਕਿਉਂਕਿ because of ਪਾਣੀ ਆਪਣਾ ਜ਼ਿਆਦਾ ਗਰਮ ਹੋ ਜਾਂਦਾ ਇੱਧਰ, ਤੇ ਫਿਰ ਉਸ ਨੂੰ ਥੋੜ੍ਹਾ ਜਿਹਾ ਨਾਰਮਲ ਟੈਂਪਰੇਚਰ ਕਰਨ ਵਾਸਤੇ ਘਰੋਂ ਇੱਕ ਬਰਫ਼ ਦਾ ਡੋਂਗਾ ਲਿਆਉਣਾ ਪੈਂਦਾ, ਇੱਕ ਬਾਲਟੀ ਸੁੱਟ ਦਿੰਦੇ ਹਾਂ, ਬਾਅਦ ਚ ਪਿਆ ਦਿੰਦੇ ਹਾਂ ਕਬੂਤਰਾਂ ਨੂੰ ਬਾਤੀ ਇਹਦਾ ਕਰਕੇ। ਹਾਂਜੀ ਬਾਬਿਓ, ਤੇ ਇਹ ਸਾਰੇ ਕਬੂਤਰਾਂ ਦਾ ਬਾਈ ਦਾਣਾ ਪਾਣੀ ਬਦਾਮ ਕਲੀਅਰ ਹੈ, ਤੇ ਇਹਨਾਂ ਨੂੰ ਚੱਕ ਕੇ ਆਪਾਂ ਖੁੱਡੇ ਛੱਡਦੇ ਹੁਣ ਸਾਰਿਆਂ ਨੂੰ। ਲਓ ਜੀ, ਤੇ ਸਾਰੇ ਕਬੂਤਰ ਛੱਡਤੇ ਬਈ ਖੁੱਡੇ 'ਚ ਜਿੰਨੇ ਵੀ ਅੰਦਰ ਬੈਠੇ ਸੀਗੇ, ਤੇ ਨਾਲ ਦੀ ਨਾਲ ਇਹਨਾਂ ਨੂੰ ਵਾਟਰ ਵੀ ਪਾਤਾ ਕੂਲ ਕਰਕੇ, ਤੇ ਇੱਧਰ ਕਬੂਤਰਾਂ ਵੀ ਛੱਡਤੀਆਂ। ਤੇ ਬਾਈ ਕਬੂਤਰਾਂ ਦੇਖ ਲਓ, ਕਬੂਤਰਾਂ ਤਾਂ ਜਮਾਂ ਥੋੜ੍ਹੀਆਂ ਹੀ ਰਹੀਆਂ ਕਬੂਤਰਾਂ ਦੇ ਮੁਕਾਬਲੇ, ਤੇ ਬਸ ਇਹ ਵੀ ਘਟ ਜਾਣਗੀਆਂ, ਤੁਹਾਨੂੰ ਪਤਾ ਜਿਵੇਂ ਜਿਵੇਂ ਬਾਈ ਤੇ ਜਾਂਦੇ ਆ, ਮੁੜਦੇ ਤਾਂ ਹੈ ਹੀ ਨਹੀਂ ਮੁੜ ਕੇ ਹਨਾ। ਵੀ ਅੰਦਰ ਤਾਂ ਨਹੀਂ ਰਹਿ ਗਿਆ, ਅੰਦਰੋਂ ਵੀ ਸਾਰੇ ਕਬੂਤਰ ਕਲੀਅਰ ਹੈ, ਵਿਹਲਾ ਜਮਾਂ। ਲਓ ਜੀ, ਤੇ ਇੱਧਰ ਆਪਣੇ ਬੈਠਕ ਵਾਲੇ ਕਬੂਤਰਾਂ ਨੂੰ ਵੀ ਪਾ ਦਈਏ ਬਈ ਦਾਣੇ। ਤੇ ਉਹ ਚਾਰ ਪੰਜ ਕਬੂਤਰਾਂ ਤੋਂ ਉਹਲੇ ਮਾਰ ਗਿਆ ਸੀ ਸ਼ੋਰ, ਬਾਕੀ ਉਹਦੇ ਚਾਰ ਪੰਜ ਕਬੂਤਰ ਹਜੇ ਬੈਠੇ ਆ। ਉਹ ਕਹਿੰਦਾ ਮੈਂ ਲੈ ਕੇ ਜਾਊਂਗਾ ਬਾਅਦ ਚ, ਮੈਂ ਚੱਲ ਕੋਈ ਦਿੱਕਤ ਵਾਲੀ ਗੱਲ ਨਹੀਂ। ਲਓ ਜੀ, ਤੇ ਇੱਧਰ ਵੱਡੀਆਂ ਕਬੂਤਰਾਂ ਨੂੰ ਪਾ ਕੇ ਦਾਣੇ ਆਪਣੇ ਨੂੰ। ਉਹ ਮੂੰਹ ਤੇ ਥੋੜਾ ਵੱਜਣ ਆ ਗਏ ਮੇਰੇ, ਆ ਜਾਓ ਖਾ ਲਓ। ਤੇ ਇੱਧਰ ਵੱਡੇ ਕਬੂਤਰਾਂ ਨੂੰ ਵੀ ਰੱਖ ਦਈਏ ਜੀ ਦਾਣੇ। ਆਇਓ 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 ਪੁੱਤ।
ਲਓ ਜੀ, ਤੇ ਨਾਲ ਦੀ ਨਾਲ ਇੱਧਰ ਵਾਟਰ ਵੀ ਪਾ ਦਈਏ ਬਈ ਆਪਾਂ। ਕਬੂਤਰਾਂ ਵਾਲੇ ਪਾਸੇ ਤਾਂ ਪਾ ਜਾਂਦਾ ਤੇ ਕਬੂਤਰਾਂ ਨੂੰ ਵੀ ਪਾ ਦਈਏ। ਤੇ ਓਕੇ ਰਿਪੋਰਟ ਬਈ ਇੱਧਰ, ਠੀਕ ਹੈ। ਕਬੂਤਰਾਂ ਨੂੰ ਵੀ ਦਾਣਾ ਪਾਣੀ ਪਾਦਾ ਤੇ ਕਬੂਤਰਾਂ ਨੂੰ ਵੀ ਦਾਣਾ ਪਾਣੀ ਪਾਦਾ, ਲਾ ਦੇ ਇਹਨਾਂ ਨੂੰ ਲੋਕ। ਲਓ ਜੀ, ਤੇ ਨਹਾਈ ਧੋਈ ਲਈ ਕਰ ਟਾਈਮ ਨਾਲ ਹੀ ਆਏ ਤਾਂ, because of ਕਬੂਤਰ ਥੋੜੇ ਡਾਏ ਸੀ ਚਾਰ ਪੰਜ, ਟਾਈਮ ਨਾਲ ਵਿਹਲੇ ਹੋ ਗਏ। ਤੇ ਹੁਣ ਇੱਧਰ ਕੀ ਕਰ ਗਏ ਆਪਾਂ? ਹਾਂਜੀ ਬਾਬਿਓ, ਤੇ ਆ ਗਏ ਇੱਧਰਲੇ ਘਰੇ ਭਾਈ, ਨਹਾ ਧੋ ਕੇ ਫਰੈਸ਼ ਹੋ ਕੇ। ਤਾਂ ਤੁਹਾਨੂੰ ਦੱਸਤਾ ਸੀ ਮੈਨੂੰ ਲੱਗਦਾ ਸ਼ਾਇਦ ਮੈਂ ਟਾਈਮ ਨਾਲ ਅਸੀਂ ਆਏ ਤਾਂ। ਹਾਂ, ਪਹਿਲਾਂ ਇਹ ਦੋ ਜਿਹੜਾ ਵੀਡੀਓ ਬਣਾਤੀ, ਸੌਰੀ, ਮੇਰਾ ਥੋੜਾ ਦਿਮਾਗ ਘੱਟ ਕੰਮ ਕਰਦਾ। ਤੇ ਇੱਕ ਬਈ ਕਬੂਤਰ ਬੈਠਾ, ਪਤਾ ਨਹੀਂ ਕਿਹਦਾ, ਜੇ ਤੁਹਾਨੂੰ ਨਹੀਂ ਦੀਂਦਾ ਹੋਣਾ ਨਾ ਸੌ ਪਰਸੈਂਟ ਤੱਕ। ਮਿੰਟ ਰੁਕੋ ਯਾਰ, ਖੜ ਜਾ। ਉਹ ਬੈਠਾ, ਉਹ ਬੈਠਾ, ਉਹ ਬੈਠਾ। ਹੁਣ ਤਾਂ ਦਿਸ ਹੀ ਹੋਣਾ ਚੁੰਡੀ ਜੀ ਤੇ। ਆ ਬੈਠਾ, ਪਤਾ ਨਹੀਂ ਕਿਹਦਾ, ਤੇ ਹੁਣ ਦੇਖਿਆ ਬੈਠਾ ਆਪਾਂ ਤਾਂ ਨਾ। ਤੇ ਚਲੋ ਛੱਡੋ ਯਾਰ, ਪਹਿਲਾਂ ਵਾਲੀ ਚੱਸ ਨਹੀਂ ਰਹੀ ਹਨਾ, ਜੀ ਨਹੀਂ ਕਰਦਾ, ਚਿੱਤ ਅੱਕਿਆ ਪਿਆ ਜੀ। ਪਹਿਲਾਂ ਵਾਲਾ ਹੁੰਦਾ ਨਾ, ਦੋ ਸਾਲ ਪਹਿਲਾਂ ਵਾਲੇ, ਤੇ ਹੁਣ ਐਂ ਦੀ ਜਾ ਕੇ ਤਾਂ ਇੱਕ ਦੂਜੇ ਦੇ ਮੋਢਿਆਂ ਤੇ ਚੜ੍ਹ ਕੇ ਇਹਨੂੰ ਲਾਹ ਲੈਂਦੇ, trying to catch new pigeon ਤੇ ਵੀਡੀਓ ਆ ਜਾਣੀ ਸੀ। ਪਰ ਨਹੀਂ, ਬੈਠਾ ਰਹਿਣ ਦੇ, ਪਤਾ ਨਹੀਂ ਕਿਹਦਾ ਹੋਣਾ, ਕੀ ਪਤਾ ਕੋਈ ਆਪਣੇ ਹੋ ਜਾਣਾ, ਆਪਣੇ ਕੋਲ ਧਿਆਨ ਚ ਹੈ, ਤੜਕੇ ਵੇਖਾਂਗੇ। ਤੇ ਬਦਾਮ ਵੇਖਾਂ ਯਾਰ, ਮੈਨੂੰ ਲੱਗਦਾ ਬਦਾਮ ਨਾ ਘਟ ਗਏ ਹੁਣ ਬਾਬੇ, ਫਿਰ ਦੁਕਾਨ ਤੋਂ ਫੜ ਕੇ ਆਉਣੇ ਪੈਣੇ ਕਰਾਂ। ਹਾਂਜੀ ਮੇਰੇ ਵੀਰੋ, ਤੇ ਲਗਭਗ ਵੀ ਸਾਰਾ ਕੰਮ ਕਰਤਾ ਕਲੀਅਰ ਮੈਂ, ਮੁੜਕੋ ਮੁੜਕੀ ਹੋ ਗਿਆ ਕਿਉਂਕਿ ਅੱਜ ਗਰਮੀ ਜ਼ਿਆਦਾ ਹੈ, ਮਤਲਬ ਅੱਜ ਹੋਰ ਹੀ ਹਿਸਾਬ ਦੀ ਗਰਮੀ ਆ ਹਨਾ, ਮੁੜਕੋ ਹੀ ਮੁੜਕਾ ਹੋਈ ਜਾਂਦਾ, ਐ ਭਿੱਜ ਜਾਂਦਾ ਬੰਦਾ। ਤੇ ਆਹ ਸਮਾਨ ਭਿਉਂਤਾ ਪਿਆ ਬਈ, ਲਗਭਗ ਬਦਾਮ ਸੀਗੇ ਅੱਜ ਦੇ ਦਿਨ ਦੇ, ਚਲੋ ਬਚਤ ਰਹਿ ਗਈ, ਕੱਲ ਨੂੰ ਲਿਆਉਣੇ ਪੈਣਗੇ, ਕੋਈ ਨਾ ਗਿੱਦੜਬਾਹੇ ਲੈ ਆਵਾਂਗੇ। ਆ ਡੱਟ ਤਾਂ ਬਦਾਮਾਂ ਨਾਲ, ਤੇ ਇਹਦੇ 'ਚ ਭਿਉਂਤੀ ਬਈ ਜਵੈਣ, ਸਾਰੇ ਕਬੂਤਰਾਂ ਨੂੰ ਜਵੈਣ ਲਾਉਣੀ ਆ, ਗੱਲ ਮੁੱਕਦੀ ਨਾ ਕਰਤਾ ਹਨਾ, ਚੌਦਾਂ ਪੰਦਰਾਂ ਕਬੂਤਰਾਂ ਦੀ ਜਵੈਣ। ਇਧਰ ਦੋ ਪਾਣੀ ਭਿਉਂਤੇ ਪਏ ਆ, ਠੀਕ ਹੈ ਕਿ ਨਹੀਂ? ਜਿਹੜਾ ਕੱਲ ਨੂੰ ਹਰੇ ਟੂਸੇ ਵਾਲਾ ਸਾਂਭ ਕੇ ਦੇਖਾਂਗੇ, ਜੇ ਸੈੱਟ ਛਵਿਆ ਤਾਂ ਛੱਡਾਂਗੇ, ਜੇ ਨਾ ਸੈੱਟ ਛਵਿਆ ਚੁੱਪ ਕਰਕੇ ਖੁੱਡੇ ਛੱਡ ਦਿਆਂਗੇ, ਠੀਕ ਹੈ। ਐਵੇਂ ਕੋਈ ਧੱਕਾ ਥੋੜ੍ਹੇ ਯਾਰ ਹਨਾ, ਤੇ ਨਾਲੇ ਤਾਂ ਜਾਨਵਰ ਹਰਾਈ ਜਾਂਦੇ ਆ, ਨਾਲੇ ਆਪ ਤੁਹਾਨੂੰ ਪਤਾ ਔਖੇ ਹੁੰਦੇ ਆ, ਰਾਤਾਂ ਜਾਗਦੇ ਆ, ਪੈਸੇ ਵੀ ਖਰਾਬ ਕਰਦੇ ਆ, ਤੇ ਨਿਬੜਦਾ ਵੀ ਕੁਛ ਨਹੀਂ ਉਹ ਗੱਲ 'ਚ, ਕੀ ਫਾਇਦਾ ਹਨਾ। ਤੇ ਓਕੇ, ਬਸ ਆਹ ਜਾਨਵਰ ਦਾ ਮੈਨੂੰ ਕੋਈ ਭੇਤ ਨਹੀਂ ਆਇਆ ਬਈ ਇਹ ਕਿਹਦਾ ਹੈਗਾ। ਇੱਕ ਮਿੰਟ ਹਟ ਜਾ ਭਲਾ, ਇੱਥੋਂ ਜ਼ੂਮ ਕਰਨ ਦਾ ਮੈਨੂੰ ਉਹ ਹੋ ਜਾ। ਇਹ ਪਤਾ ਨਹੀਂ ਬਈ ਕਿਹਦਾ ਕੁਛ ਹੈ ਜਾਂ ਕਿਹਦਾ ਨਹੀਂ, ਇਹਨੂੰ ਤੜਕੇ ਦੇਖਾਂਗੇ ਨਾ। ਇਹ ਬੈਠਾ ਤੇ ਓਕੇ ਆ ਭਾਈ ਸਾਹਿਬ, ਟਾਈਮ ਦੇਖ ਲਓ ਘੱਟੋ ਘੱਟ, ਲੈ ਲਓ ਜੀ, ਲਗਭਗ ਦਸ ਵੱਜ ਗਏ ਆ, ਤੇ ਹਜੇ ਆਏ ਨਹੀਂ ਪਤਾ ਵੀ ਮੈਂ ਕਬੂਤਰ ਦੇਖਣ ਲੱਗ ਜਾ, ਮਾੜੇ ਮੋਟੇ ਲਾਈਟਾਂ ਲੂਟਾਂ ਬੁਝਾ ਦੇ ਕਰਦੇ ਤੇ ਹੋਰ ਕੰਮ ਕਰਦੇ, ਗਿਆਰਾਂ ਬਾਰਾਂ ਵੱਜ ਜਾਣਗੇ। ਬਾਰਾਂ ਵਜੇ ਪੈ ਕੇ ਚਾਰ ਵਜੇ ਫੇਰ ਉੱਠ ਖੜਨਾ, ਪਾਣੀ ਲਾਉਣਾ, ਚਾਰ ਵਜੇ ਸੌਂ ਕੇ ਸੱਤ ਸਾਢੇ ਛੇ ਨੂੰ ਫੇਰ ਉੱਠ ਖੜਨਾ। ਸਾਰਾ ਦਿਨ ਉਹੀ ਬਸ ਡੇਲੀ ਦਾ ਹਨਾ, ਜਿਵੇਂ ਚੇਨ ਬਣੀ ਹੋਈ ਹੈ ਕੰਮ ਦੀ, ਉਦਾਂ ਉਦਾਂ ਚੱਲੀ ਜਾਣਾ ਹੈਗਾ। ਤੇ ਓਕੇ ਆ ਜੀ, ਬਸ ਠੀਕ ਆ, ਜ਼ਿਆਦਾ ਕੁਛ ਨਹੀਂ ਗੱਲਾਂ ਬਾਤਾਂ ਕਰਦੇ ਤੇ ਸੌਂਦੇ ਆ ਨਾ, ਕੱਲ ਨੂੰ ਮਿਲਦੇ ਆ। ਬਾਏ ਬਾਏ ਸਾਰੇ ਵੀਰਾਂ ਨੂੰ। ਹਾਂਜੀ ਮੇਰੇ ਵੀਰੋ, ਇੱਕ ਚੀਜ਼ ਰਹਿ ਗਈ ਸੀ ਬਈ, ਖੜ ਜਾਓ, ਮੈਨੂੰ ਉੱਠਣ ਦਿਓ, ਮੈਂ ਥੋੜਾ ਜਿਹਾ ਪੱਖੇ ਤੋਂ ਪਾਸੇ ਹੋਣਾ ਪਹਿਲਾਂ। ਹਾਂਜੀ ਹਾਂਜੀ, ਇੰਨੀ ਅੰਦਰ ਹੋਇਆ ਮਾੜਾ ਜਿਹਾ, ਲਾਈਟ ਵੀ ਸਾਡੀ ਲਵਾਂ ਇੱਕ ਮਿੰਟ। ਹਾਂਜੀ, ਤੇ ਇੱਕ ਭਰਾ ਦਾ ਹੁਣੇ ਕਮੈਂਟ ਦੇਖਿਆ ਕੁਦਰਤੀ ਮੈਂ, ਉਹਨਾਂ ਉੱਤੇ ਨੋਟੀਫਿਕੇਸ਼ਨ ਆਈਆਂ ਪਈਆਂ ਹੁੰਦੀਆਂ, ਉਦੋਂ ਦਿਖ ਜਾਂਦਾ ਕਈ ਵਾਰੀ।
ਅਖੇ ਪਹਿਲੀ ਗੱਲ ਤਾਂ ਕਹਿੰਦਾ ਯਾਰ ਇੰਨਾ ਘੱਟ ਕਾਹਤੋਂ ਉੱਡਦਾ ਕਬੂਤਰ ਹਨਾ, ਤੇ ਘੱਟ ਤਾਂ ਤੁਹਾਨੂੰ ਪਤਾ ਹੀ ਆ ਵੀ ਮੈਂ ਦੱਸੀ ਜਾਂਦਾ ਵੀ ਕਬੂਤਰ ਨਹੀਂ ਤੰਦਰੁਸਤ, ਨਹੀਂ ਤੰਦਰੁਸਤ, ਭੈਣ ਦੀ ਲੱਕੜੀ ਲਿਆਉਣਾ, ਕਬੂਤਰ ਨਹੀਂ ਤੰਦਰੁਸਤ ਆਪਣੇ। ਤੁਹਾਨੂੰ ਮੈਂ ਪੰਜਾਹ ਵਾਰੀ ਦੱਸਤਾ, ਠੀਕ ਹੈ ਕਿ ਨਹੀਂ? ਆਪਾਂ ਫਿਰ ਵੀ ਧੱਕਾ ਕਰੀ ਜਾਂਦੇ ਇਹਨਾਂ ਨਾਲ, ਜਾਨਵਰਾਂ ਨਾਲ। ਉਹ ਤਾਂ ਇੰਨਾ ਵੀ ਨਹੀਂ ਉੱਡਦੇ, ਜੇ ਮੰਨ ਕੇ ਚੱਲ ਕੋਈ ਹੋਰ ਹੋਵੇ ਤਾਂ ਨਸਲ ਹੈ, ਬਲੱਡ ਹੈ, ਚੱਲ ਵਿਚਾਰੀ ਧੱਕੇ ਧੁੱਕੇ ਨਾਲ ਉੱਡ ਜਾਂਦੀ ਹੈਗੀ। ਤੇ ਦੂਜੀ ਗੱਲ ਇੱਕ ਮਾੜੀ ਗੱਲ ਕੀਤੀ ਹੈ ਨਾ ਭਰਾ ਨੇ ਵੀ ਮੰਨ ਕੇ ਚੱਲੋ, ਚਲੋ ਆਪਾਂ ਨੂੰ ਯਾਰ ਆਪਣੇ ਤੱਕ ਕਿਸੇ ਨੂੰ ਹਮਦਰਦੀ ਹੈ, ਮੋਹ ਪਿਆਰ ਹੈ, ਚੱਲ ਕਿਵੇਂ ਵੀ ਕਹੇ ਦੀ ਗੱਲ ਯਾਰ ਆਪਾਂ ਨੂੰ ਹਨਾ, ਚਲੋ ਮੋਹ ਪਿਆਰ ਨਾਲ ਹੀ ਆਖੀ ਹੈ, ਪਰ ਮਾੜੀ ਗੱਲ ਹੈ ਯਾਰ ਕਿ ਤੂੰ ਏਵਲ ਪੱਚੀ ਲਾ ਕੇ ਵੇਖ ਇਹਨਾਂ ਨੂੰ। ਏਵਲ ਪੱਚੀ ਬਾਈ ਯਾਰ ਸਾਨੂੰ ਕਿਹੜਾ ਪਤਾ ਨਹੀਂ ਹਨਾ ਏਵਲ ਪੱਚੀ ਦਾ। ਏਵਲ ਪੱਚੀ ਨਾਲ ਕੱਲੀ ਏਵਲ ਪੱਚੀ ਵੀ ਨਹੀਂ ਲੱਗਦੀ ਭਰਾ ਮੇਰਿਆ, ਤੇਰੇ ਵੀ ਗਿਆਨ 'ਚ ਥੋੜਾ ਜਿਹਾ ਹਜੇ ਗਿਆਨ ਘੱਟ ਆ ਹਜੇ। ਏਵਲ ਪੱਚੀ ਨਾਲ ਤਿੰਨ ਚੀਜ਼ਾਂ ਦੇਸੀ ਵੀ ਲੱਗਦੀਆਂ, ਫੇਰ ਏਵਲ ਪੱਚੀ ਕੰਮ ਕਰਦੀ ਹੈ। ਪਰ ਆਪਾਂ ਕੰਨਾਂ ਨੂੰ ਹੱਥ ਲਾ ਕੇ ਹਨਾ ਤੇ ਬਾਬੇ ਦੀ ਸਹੁੰ ਖਾ ਕੇ ਕਹਿਣੇ ਆ, ਇੰਨਾ ਮੈਡੀਕਲ ਵੀ ਨਹੀਂ ਦਿੱਤਾ ਕਦੇ, ਇੰਨਾ ਮੈਡੀਕਲ ਵੀ ਕਬੂਤਰ ਨੂੰ ਕਦੇ ਵੀ ਯਾਰ ਨਾ ਉੱਡੇ, ਘੰਟਾ ਉੱਡ ਕੇ ਬਹਿ ਜੇ, ਮੈਡੀਕਲ ਨਹੀਂ ਲਾਉਣਾ ਜਾਨਵਰ ਨੂੰ ਬਈ ਯਾਰ। ਆਪਾਂ ਤਾਂ ਜਿਹੋ ਜਿਹੇ ਹੋਏ ਪਏ ਆ ਹੋਏ ਪਏ ਆ, ਠੀਕ ਹੈ ਕਿ ਨਹੀਂ? ਉਹ ਤੁਹਾਨੂੰ ਪਤਾ ਹੀ ਆ ਆਪਣੇ ਪੰਜਾਬ ਦਾ ਕੀ ਹਾਲ ਹੈ, ਠੀਕ ਹੈ? ਆ ਕੁਛ ਕੁ ਸਾਲਾਂ 'ਚ ਹੀ ਹੋਇਆ ਹੁਣੇ ਜੀ, ਠੀਕ ਹੈ? ਪੰਜਾਬ ਦੀ ਜਵਾਨੀ ਤਾਂ ਡੁੱਬੀ ਪਈ ਹੈ, ਗੱਲ ਹੀ ਮੁੱਕ ਗਈ ਹਨਾ। ਤੇ ਆਪਾਂ ਜਾਨਵਰ ਤਾਂ ਛੱਡ ਦਈਏ ਬਾਈ ਯਾਰ, ਐਡਾ ਕੁ ਜਾਨਵਰ ਹੈ, ਠੀਕ ਹੈ, ਢਾਈ ਸੌ ਗ੍ਰਾਮ ਦਾ ਸਾਰਾ ਹੀ, ਆਪਾਂ ਇਹਦੇ ਤੋਂ ਕੀ ਭਾਲਦੇ ਆ ਮੈਨੂੰ ਸਮਝ ਨਹੀਂ ਆਉਂਦੀ। ਜਿੰਨੇ ਉੱਡਦੇ ਆ ਠੀਕ ਆ ਬਈ, ਕੋਈ ਚੱਕਰ ਨਹੀਂ, ਮੈਂ ਖੁਸ਼ ਹਾਂ, ਉਹ ਅੱਜ ਅੱਧਾ ਘੰਟਾ ਉੱਡ ਕੇ ਬਹਿ ਜਾਣ, ਪਰ ਰਾਹ ਲੱਗੇ ਕੰਨਾਂ ਨੂੰ ਹੱਥ, ਠੀਕ ਹੈ ਕਿ ਨਹੀਂ? ਤੇ ਇਹ ਊਵਲ ਪੱਚੀ ਬਾਈ ਬਣੇ ਮੈਡੀਕਲ ਦੀ ਗੱਲ ਨਾ ਕਰੋ ਕਬੂਤਰਬਾਜ਼ੀ 'ਚ ਹਨਾ, ਤੇ ਜਾਨਵਰਾਂ ਨਾਲ ਧੱਕਾ ਨਹੀਂ ਇਹਨਾਂ ਨੇ, ਠੀਕ ਆ ਬਾਬੇ? ਉਹ ਸਪੈਸ਼ਲ ਵੀਡੀਓ ਲਾਈ ਮੈਂ, ਕਮੈਂਟ ਵੇਖ ਕੇ ਨਹੀਂ ਲਾਉਂਦਾ ਨਹੀਂ ਸੀਗਾ ਮੈਂ ਹਨਾ। ਸਭ ਤੋਂ ਫੁੱਦੂ ਘਟੀਆ ਕੰਮ ਹੈ ਜਿਹੜੇ ਮੈਡੀਕਲ ਲਾ ਕੇ ਛੱਡਦੇ ਆ। ਤੇ ਲਗਭਗ ਚਲੋ ਉਹ ਗੱਲ ਵੱਖਰੀ ਆ, ਹੁਣ ਦੱਸਦੇ ਨਹੀਂ ਲੋਕ, ਲਗਭਗ ਸੱਤਰ ਪਰਸੈਂਟ ਕਬੂਤਰ ਲੋਕ ਮੈਡੀਕਲ ਤੇ ਉਡਾਉਂਦੇ ਆ, ਠੀਕ ਹੈ ਕਿ ਨਹੀਂ? ਚਲੋ ਮੈਂ ਆਪਾਂ ਇਹ ਚੀਜ਼ ਦੀ ਗੱਲ ਨਹੀਂ ਕੀਤੀ ਕਦੇ, ਕੋਈ ਕਾਰਨ ਕੀ ਯਾਰ ਮੁੜ ਕੇ ਨਾ ਵੀ ਕਬੂਤਰਬਾਜੀ ਤੇ ਮਾੜਾ ਅਸਰ ਪੈਂਦਾ ਇਹ ਚੀਜ਼ਾਂ ਦਾ ਹਨਾ। ਵੀ ਮੰਨ ਕੇ ਚੱਲ ਮੇਰਾ ਕੀ, ਮੈਂ ਤਾਂ ਭਕਾਈ ਮਾਰ ਦੂੰ, ਮੈਂ ਤਾਂ ਦੱਸ ਦਿਆ ਕਰੂੰ ਸਾਰਾ ਕੁਝ ਤੁਹਾਨੂੰ, ਪਰ ਬਹੁਤ ਗਲਤ ਗੱਲਾਂ ਹੈ। ਇਹ ਬਹੁਤ ਵਧੀਆ ਗੇਮ ਹੈ ਇੱਕ ਹਨਾ, ਇਹਨੂੰ ਨੈਚੁਰਲ ਦੇਸੀ ਤਰੀਕੇ ਨਾਲ ਉਡਾ ਕੇ ਜਿੰਨੇ ਉੱਡਦੇ ਆ ਸਹੀ ਹੈ। ਇਹ ਵਲ ਪੱਚੀਆਂ ਨਹੀਂ ਭਰਾ ਮੇਰਾ ਫਿਰ ਕੱਪ ਜਿਤਾਉਣਾ, ਤੈਨੂੰ ਸਹੀ ਦੱਸਾਂ ਮੈਂ। ਉਹ ਆਂਦੀ ਮੇਰੀ ਗੱਲ ਤਾਂ ਗੁੱਸਾ ਹੀ ਲੱਗੇ, ਪਰ ਜਿਹੜੇ ਮੈਡੀਕਲ ਲਾਉਂਦੇ ਆ ਸਭ ਤੋਂ ਫੁੱਦੂ ਬੰਦੇ, ਘਟੀਆ ਬੰਦੇ ਆ ਭੈਣ ਚੋਦ, ਠੀਕ ਹੈ? ਤੇ ਨਾ ਕਦੇ ਮੈਡੀਕਲ ਲਾਇਆ, ਨਾ ਕਦੇ ਲਾਉਣਾ ਹੈ ਹਨਾ। ਤੇ ਬਸ ਠੀਕ ਆ, ਹੁਣ ਸੌਂ ਜਾਓ ਬਈ, ਬਾਏ ਬਾਏ ਸਾਰਿਆਂ ਨੂੰ।